ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਖੜਾ ਜੀ ਗੁਰੂ ਰਾਮਦਾਸ opticals ਰਾਹੋਂ ਰੋਡ ਚੁੰਗੀ ਤੇ। ਸੋ ਪਿਛਲੀ ਵਾਰੀ ਵੀ ਤਿੰਨ ਚਾਰ ਵਾਰੀ ਮੇਰੇ ਬ੍ਰਦਰ ਨੇ ਪਿੰਨੀਆਂ ਮੇਰੇ ਕੋਲ ਲਈਆਂ ਸੀ, ਹਰ ਸੀਜ਼ਨ ਲੈਂਦੇ ਆ। ਸੋ ਅੱਜ ਫੇਰ ਪੰਜ ਕਿਲੋ ਪਿੰਨੀਆਂ ਭਾਈ ਸਾਹਿਬ ਨੇ ਮੰਗਵਾਈਆਂ ਨੇ ਮੇਰੇ ਕੋਲੋਂ ਤੇ ਆ ਟੇਸਟ ਕਰਕੇ ਦੇਖੀਆਂ। ਭਾਈ ਸਾਹਿਬ ਜੀ, ਕਿਹੋ ਜਿਹੀਆਂ ਲੱਗੀਆਂ ਤੁਸੀਂ ਦੱਸਿਓ ਜੀ ਆਪਣੇ ਆਪ ਮੂੰਹੋਂ।
ਦੇਖੋ ਜੀ, ਹਰ ਸਾਲ ਹੀ ਖਾਂਦੇ ਪਏ ਪਿੰਨੀਆਂ ਤੁਹਾਡੀਆਂ। ਇਸ ਵਾਰ ਸਾਲ ਵੀ ਵਧੀਆ ਹੀ ਨੇ। ਹਰ ਸਾਲ ਟੇਸਟ ਵਧੀਆ ਤੋਂ ਵਧੀਆ ਹੁੰਦਾ ਹੈ। ਅਸੀਂ ਤਾਂ ਹਰ ਸਾਲ ਮੰਗਾਉਂਦੇ ਹਾਂ। ਬਹੁਤ ਵਧੀਆ ਪਿੰਨੀਆਂ ਨੇ, ਧੰਨਵਾਦ ਤੁਹਾਡਾ।
ਸੋ ਦੋਸਤੋ, ਇੱਕ ਅ, ਪਹਿਲਾਂ ਵੀ ਆਪਾਂ ਜਦੋਂ ਕਿ ਪਿੰਨੀਆਂ ਦੇਣ ਵਾਸਤੇ ਆਏ ਸੀ, ਇਹਨਾਂ ਦੀ ਦੁਕਾਨ ਦੀ ਆਪਾਂ ਵਿੱਚ ਗੱਲਬਾਤ ਕੀਤੀ ਸੀ, ਗੁਰੂ ਰਾਮਦਾਸ ਆਪਟੀਕਲਸ, ਵੀ ਕਿਸੇ ਤਰ੍ਹਾਂ ਦੀਆਂ ਨਜ਼ਰ ਦੀਆਂ ਐਨਕਾਂ, ਧੁੱਪ ਦੀਆਂ ਐਨਕਾਂ ਜਾਂ ਹਰ ਤਰ੍ਹਾਂ ਦੇ ਚਸ਼ਮੇ ਤੁਸੀਂ ਇਹਨਾਂ ਕੋਲੋਂ ਬਣਾ ਸਕਦੇ। ਬਹੁਤ ਹੀ ਨੇਚਰ ਵਧੀਆ ਭਾਈ ਸਾਹਿਬ ਜੀ ਦਾ, ਅਤੇ ਜਿੱਥੇ ਇਹਨਾਂ ਦਾ ਨੇਚਰ ਵਧੀਆ ਉੱਥੇ ਇਹ ਕੰਮ ਵੀ ਵਧੀਆ ਤਰੀਕੇ ਨਾਲ ਕਰਦੇ ਹਨ। ਸੋ ਕੋਈ ਵੀ ਵੀਰ ਭੈਣ ਕਿਸੇ ਨੂੰ ਐਨਕਾਂ ਬਣਾਉਣ ਦੀ ਲੋੜ ਹੋਵੇ, ਜ਼ਰੂਰ ਇਹਨਾਂ ਕੋਲੋਂ।
ਆਈ ਟੈਸਟਿੰਗ ਫ੍ਰੀ ਹੈ ਸਾਡੀ।
ਹਾਂਜੀ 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 ਕੋਈ ਨਹੀਂ, ਫਿਰ ਬਾਅਦ ਵਿੱਚ ਅ, ਬੜੇ ਲੈਵਲ ਤੇ ਵੀਡੀਓ ਬਣਾ ਕੇ ਜਾਵਾਂਗੇ ਭਾਈ ਸਾਹਿਬ ਜੀ। ਸੋ ਸ਼ੁਕਰੀਆ, ਮਿਹਰਬਾਨੀ ਜੀ।
ਧੰਨਵਾਦ।